ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਨਾ ਆਪਾਂ ਕਈ ਵਾਰੀ ਵਧੀਆ ਰਸਤੇ ਤੇ ਚੱਲ ਰਹੇ ਹੁੰਦੇ ਹਾਂ ਤੇ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਐਵੇਂ ਖਾਮਖਾ ਈਰਖਾਲੂ ਤੇ ਮਨਾਂ ਵਿੱਚ ਖਾਰ ਕਰਨ ਵਾਲੇ ਲੋਕ ਪਤਾ ਨਹੀਂ ਕਿੱਥੋਂ ਪੈਦਾ ਹੋ ਜਾਂਦੇ ਨੇ। ਬਿਨਾਂ ਹੀ ਗੱਲ ਤੋਂ ਆਪਣੇ ਰਸਤਿਆਂ ਦੇ ਵਿੱਚ ਆਪਣੇ ਜਾਣੀ ਵੈਰੀ ਬਣ ਜਾਂਦੇ ਨੇ। ਆਪਾਂ ਉਹਨਾਂ ਦੇ ਹੱਥ ਵੀ ਜੋੜਦੇ ਹਾਂ, ਚੁੱਪ ਵੀ ਰਹਿੰਦੇ ਹਾਂ ਕਿ ਭਾਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਉਹਨਾਂ ਦੇ ਅੰਦਰ ਜਿਹੜੇ ਨਾ ਜਿਹੜਾ ਉਹਨਾਂ ਦਾ ਭਾਂਡਾ ਹੁੰਦਾ ਹਿਰਦਾ, ਉਹਦੇ ਵਿੱਚ ਬਸ ਦਰਗਾਹੋਂ ਸਰਾਪੇ ਹੋਏ ਹੁੰਦੇ ਨੇ। ਉਹ ਦਰਗਾਹੋਂ ਸਰਾਪੇ ਹੁੰਦੇ ਨੇ, ਉਹਨਾਂ ਨੇ ਵੈਰ ਵਿਰੋਧ ਹੀ ਕਰਨਾ ਲੋਕਾਂ ਨੇ। ਆਪਾਂ ਕਈ ਵਾਰੀ ਸੋਚਦੇ ਵੀ ਇਹ ਬੰਦੇ ਨੂੰ ਆਪਾਂ ਮਾੜਾ ਨਹੀਂ ਕਿਹਾ, ਕੋਈ ਇਸ ਤਰ੍ਹਾਂ ਦੀ ਕੋਈ ਬੁਰੀ ਗੱਲ ਨਹੀਂ ਕਹੀ, ਨਿੰਦਿਆ ਚੁਗਲੀ ਨਹੀਂ ਕੀਤੀ, ਇਹ ਕਿਉਂ ਖਾਮਖਾ ਵੈਰ ਕਰਦਾ ਹੈ? ਜਾਣੀ ਕਿ ਜੋ ਜੋ ਸੰਤ ਸਰਾਪਿਆ ਸੇ ਫਿਰੈ ਭਵੰਦੇ, ਜਿਉ ਪੇੜ ਮੰਡਾਹੂੰ ਕੱਟਿਆ ਤਿਸ ਡਾਲ ਸਕੰਦੇ। ਕਹਿੰਦੇ ਉਹ ਉਹ ਸੰਤਾਂ ਮਹਾਂਪੁਰਸ਼ਾਂ ਦੇ ਸਰਾਪੇ ਹੁੰਦੇ ਨੇ ਉਹ। ਉਹਨਾਂ ਨੇ ਆਪਦੀ ਭਾਸ਼ਾ ਵਿੱਚ ਉਹ ਜ਼ਹਿਰ ਉਗਲਣ ਉਗਲੇ ਸੱਪੈ ਦੁੱਧ ਪਿਆਈਆ ਅੰਦਰ ਵਿਸਨ ਕੋਰ। ਦੇਖੋ, ਸਾਧੂ ਸੰਤਾਂ ਦੇ ਨਾਲ ਐਵੇਂ ਖਾਮਖਾ ਵੈਰ ਵਿਰੋਧ ਕਰਨਾ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਵੈਰੀਆਂ ਦੁਸ਼ਮਣਾਂ ਤੋਂ ਬਚਣ ਲਈ ਸ਼ਬਦ, ਜਿਹੜਾ ਸਾਡੀ ਰੱਖਿਆ ਕਰੇਗਾ, ਦੁਸ਼ਮਣਾਂ ਨੂੰ ਦੂਰ ਕਰੇਗਾ। ਉਹ ਸ਼ਬਦ ਹੈ ਸੰਗਤ ਜੀ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਮੂਆ ਹੋਏ ਨਾ ਪਾਕ। ਸੁਲਹੀ ਖਾਨ ਸੀ ਨਾ ਜਿਹੜਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤੇ ਬਹੁਤ ਖਿੱਝਦਾ ਸੀ, ਤੇ ਉਹਨੂੰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਇਹਨਾਂ ਦੀ ਜਿਹੜੀ ਗੁਰੂ ਘਰ ਦੀ ਗੱਲ ਹੈ, ਇਹ ਝੂਠ ਦੀ ਦੁਕਾਨ ਹੈ, ਇਹਨਾਂ ਦੁਕਾਨ ਚਲਾਈ ਹੈ, ਇਹ ਝੂਠ ਦੀ ਹੱਟੀ ਹੈ, ਮੈਂ ਬੰਦ ਕਰਾ ਕੇ ਹਟੂੰਗਾ। ਬਹੁਤ ਕੁਝ ਬੋਲਦਾ ਹੋਆ ਹੁੰਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਮਹਾਰਾਜ ਆਪ ਨੂੰ ਪਤਾ ਹੀ ਹੈ, ਹੁਣ ਸ਼ਹੀਦੀ ਦਿਹਾੜੇ ਆ ਰਹੇ ਨੇ, ਤੱਤੀ ਤਵੀ ਤੇ ਬੈਠ ਕੇ ਵੀ ਠੰਡੇ ਰਹਿਣ ਵਾਲੇ, ਤੱਤੀ ਤਵੀ ਤੇ ਬੈਠ ਕੇ ਵੀ ਠੰਡੇ ਰਹਿਣ ਵਾਲੇ ਸਨ। ਤੇ ਜਦ ਸੰਗਤ ਕਹਿਣ ਲੱਗੀ, ਮਹਾਰਾਜ ਕਹਿੰਦੇ ਸੁਲਹੀ ਖਾਨ ਸੁਣਿਆ ਕਿ ਆਪ ਤੇ ਚੜ੍ਹ ਕੇ ਆਇਆ ਹੈ, ਘੋੜੇ ਤੇ ਚੜ੍ਹਿਆ ਹੋਇਆ, ਮਹਾਰਾਜ ਆਪ ਨੂੰ ਮਾਰਨ ਆਵੇਗਾ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੋਈ ਫਿਰ ਫੁਰਨਾ ਨਾ ਕਰੋ, ਕੋਈ ਖਿਆਲ ਨਾ ਕਰੋ, ਬਸ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ੁਕਰਾਨਾ ਕਰੋ, ਮਹਾਰਾਜ ਵੀ ਤੇਰੀ ਰਜ਼ਾ ਵਿੱਚ ਆ ਸੀ, ਤੇਰੇ ਚਰਨਾਂ ਵਿੱਚ ਆ। ਤਾਤੀ ਵਾਉਣ ਲੱਗੀ ਪਾਰ ਬ੍ਰਹਮ ਸੁਣਾਈ। ਸੋ ਇਸ ਤਰ੍ਹਾਂ ਕਰਕੇ ਮਹਾਰਾਜ ਕੋਈ ਕਹਿੰਦਾ ਮਹਾਰਾਜ ਚਲੋ ਕੋਈ ਗੱਲ ਨਹੀਂ, ਉਹ ਤਾਂ ਮੂਰਖ ਹੈ ਹੈ ਅਸੀਂ ਦੋ ਬੰਦੇ ਮੂਹਰੇ ਚਲੇ ਜਾਂਦੇ ਹਾਂ, ਕੋਈ ਪਰਚੀ ਲਿਖ ਕੇ ਕੋਈ ਚਿੱਠੀ ਲਿਖ ਕੇ ਦੇ ਦਿੰਦੇ ਹਾਂ ਵੀ ਭਾਈ ਕੋਈ ਗੱਲ ਨਹੀਂ, ਤੂੰ ਚੁੱਪ ਰਹਿ, ਅਸੀਂ ਜਿਵੇਂ ਤੁਸੀਂ ਕਹੋਗੇ ਚੱਲਾਂਗੇ। ਮਹਾਰਾਜ ਕਹਿੰਦੇ ਵੀ ਆਪਾਂ ਨੇ ਕੋਈ ਪਾਪ ਨਹੀਂ ਕੀਤਾ, ਕਿਸੇ ਨੂੰ ਮਾੜਾ ਨਹੀਂ ਬੋਲਿਆ, ਆਪਾਂ ਧਰਮ ਦੀ ਗੱਲ ਕਰਦੇ ਹਾਂ।
ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਅਕਾਲ ਪੁਰਖ ਦੀ ਵਡਿਆਈ ਕਰਦੇ ਹਾਂ, ਪ੍ਰਚਾਰ ਕਰਦੇ ਹਾਂ ਅਕਾਲ ਪੁਰਖ ਦਾ। ਜੇ ਆਪਾਂ ਨੂੰ ਐਵੇਂ ਕੋਈ ਜਾਣੀ ਕਿ ਦੁਸ਼ਮਣ ਤੰਗ ਕਰੇਗਾ, ਫਿਰ ਮਹਾਰਾਜ ਸੱਚੇ ਪਾਤਸ਼ਾਹ ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਕਹਿੰਦਾ ਜੇ ਸਾਡੇ ਉੱਤੇ ਕੋਈ ਐ ਕਰੇਗਾ, ਪਾਰ ਬ੍ਰਹਮ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਅਗਨ ਵਿੱਚ ਸਾੜ ਦੂਗਾ। ਸੋ ਇਹ ਹੋਈਆਂ ਨੇ ਤੇ ਕਿਤੇ ਮਹਾਰਾਜ ਨੇ ਆਪਦੇ ਜੌਹਰ ਦਿਖਾਏ ਨੇ ਤੇ ਬਲ ਦੇਣ ਵਾਸਤੇ ਸਾਨੂੰ, ਕਿਤੇ ਸੱਚੇ ਪਾਤਸ਼ਾਹ ਨੇ ਪਾਰ ਪਰਮਾਤਮਾ ਤੇ ਗੱਲ ਸੁੱਟਤੀ, ਮਹਾਰਾਜ ਤੂੰ ਜਾਣ। ਕਿਤੇ ਜਦ ਸੱਚੇ ਪਾਤਸ਼ਾਹ ਮਹਾਰਾਜ ਨੇ ਆਗਿਆ ਲੈ ਲਈ ਵੀ ਮਹਾਰਾਜ ਕਹਿੰਦੇ ਤੂੰ ਵੀ ਹੁਣ ਕਰਮਯੋਗੀ ਬਣ ਕੇ, ਹੁਣ ਯੋਧੇ ਬਣ ਕੇ ਯੋਧਿਆਂ ਨੇ ਜੌਹਰ ਦਿਖਾ। ਇਹ ਮਹਾਰਾਜ ਦੀ ਮੌਜ ਹੁੰਦੀ ਹੈ। ਕਈ ਬੰਦੇ ਕਹਿੰਦੇ ਨੇ ਜੇ ਸ਼ਬਦ ਦੇ ਨਾਲ ਕਦੇ ਕੋਈ ਬੰਦਾ ਮਰਦਾ ਹੁੰਦਾ ਜਾਂ ਦੁਸ਼ਮਣ ਟਲਦਾ ਹੁੰਦਾ ਤਾਂ ਮਹਾਰਾਜ ਨੂੰ ਕਿਉਂ ਸ਼ਹੀਦ ਕੀਤਾ, ਸਾਹਿਬਜ਼ਾਦਿਆਂ ਨੇ ਕਿਉਂ ਸ਼ਹੀਦ ਕੀਤਾ? ਉਹ ਪਰਮਾਤਮਾ ਦੇ ਪਿਆਰਿਓ, ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ, ਸ਼ਹੀਦਾਂ ਦੀ ਜਿਹੜੀ ਹੈ ਲੀ ਲਾਈਨ, ਇਹਨਾਂ ਦਾ ਲੀਹਾ ਕਿਵੇਂ ਤੁਰਦਾ? ਇਹ ਮੌਕਾ ਹੁੰਦਾ ਨਮਾਜ਼ ਪਾਤਸ਼ਾਹ ਵੀ ਜਿਹਨੇ ਜਿਵੇਂ ਕਿਸੇ ਨੇ ਗਾਣਾ ਕੱਢਿਆ ਸੀ, ਆਓ ਰੁੱਤ ਆਓ ਆਈ ਰੁੱਤ ਸ਼ਹੀਦੀਆਂ ਵਾਲੀ, ਆਓ ਸ਼ਹੀਦੀਆਂ ਪਾਓ। ਇਹ ਮੌਕੇ ਮੌਕੇ ਸ਼ਹੀਦੀਆਂ ਵੀ ਦੇਣੀਆਂ ਹੁੰਦੀਆਂ ਨੇ ਮਹਾਰਾਜ ਨੇ। ਅਕਾਲ ਪੁਰਖ ਮਹਾਰਾਜ ਨੂੰ ਸਿੰਘਾਂ ਨੇ ਸਾਹਿਬਜ਼ਾਦਿਆਂ ਨੂੰ ਕੋਈ ਨਹੀਂ ਕਤਲ ਕਰਦਾ। ਉਹ ਮਹਾਰਾਜ ਨੇ ਇੱਕ ਚਾਲ ਚੱਲ ਕੇ ਦਿਖਾਈ ਚਾਲ ਵੀ ਜਿਹਨੇ ਸ਼ਹੀਦੀਆਂ ਪਾਉਣ ਵਾਲੇ ਹੁੰਦੇ ਨੇ। ਕਈ ਬੰਦੇ ਕਹਿੰਦੇ ਨੇ ਫੜਾਓ ਮੈਨੂੰ, ਸਾਨੂੰ ਖੰਡੇ, ਅਸੀਂ ਰਲ ਵਿੱਚ ਜੂਝ ਕੇ ਅਬ ਜੂਝਣ ਕੋ ਦਾਓ ਹੈਂ, ਵੀ ਅਸੀਂ ਰਲ ਵਿੱਚ ਜੂਝ ਕੇ ਮਰਨਾ ਨੂੰ ਚਾਅ ਹੁੰਦਾ। ਉਹਨਾਂ ਵਾਸਤੇ ਮਹਾਰਾਜ ਨੇ ਫਿਰ ਇਹ ਯੁੱਧ ਦਾ ਜਾਣੀ ਕਿ ਮੈਦਾਨੀ ਜੰਗ ਵਾਲਾ ਸੱਚੇ ਪਾਤਸ਼ਾਹ ਨੇ ਸਿਲਸਿਲਾ ਚਲਾਤਾ ਸੀਗਾ। ਆਪ ਦਾ ਚਾਅ ਹੁੰਦਾ ਹੈ, ਕੋਈ ਸੇਵਾ ਕਰਕੇ ਰਾਜੀ ਹੈ, ਕੋਈ ਜੰਗ ਜੂਝ ਕੇ ਰਾਜੀ ਹੈ, ਕੋਈ ਕਹਿੰਦਾ ਬਾਣੀਓਂ ਪੜ੍ਹਨਾ ਹੈ, ਕੋਈ ਕਹਿੰਦਾ ਮੈਂ ਲੋਕਾਂ ਦਾ ਭਲਾ ਹੀ ਕਰਨਾ ਹੈ। ਕਈਆਂ ਦਾ ਹੁੰਦਾ ਵੀ ਮੈਂ ਤਾਂ ਨਿੰਦਿਆ ਤੇ ਲਾਇਆ, ਬਸ ਨਿੰਦਿਆ ਹੀ ਕਰਨੀ, ਉਹ ਕਰੀ ਜਾਣ ਤੇ ਨਿੰਦਿਆ, ਕੋਈ ਗੱਲ ਨਹੀਂ। ਸੋ ਇਸ ਤਰ੍ਹਾਂ ਕਰਕੇ ਉਹ ਜਿਹੜਾ ਸੁਲਹੀ ਖਾਨ ਸੀ, ਨਿੰਦਕ ਬੰਦਾ ਸੀ, ਬਹੁਤ ਪਾਪ ਕਰਨ ਵਾਲਾ। ਤੇ ਮਹਾਰਾਜ ਨੇ ਇਹ ਸ਼ਬਦ ਉਚਾਰਿਆ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਮੁਆ ਹੋਏ ਨਾ ਪਾਕ। ਜਦੋਂ ਮਹਾਰਾਜ ਦੇ ਕਿਰਪਾ ਤਲਵਾਰ ਨੰਗੀ ਹੱਥ ਵਿੱਚ ਫੜ ਕੇ ਨਾ ਪੂਰਾ ਘੋੜਾ ਦੜਾ ਕੇ ਆਇਆ। ਰਸਤੇ ਵਿੱਚ ਸੰਗਤ ਜੀ ਇੱਕ ਨਾ ਭੱਠਾ ਸੀ, ਭੱਠਾ ਪੂਰਾ ਅੱਗ ਨਾਲ ਤਪਦਾ। ਆਪ ਨੂੰ ਪਤਾ ਜਿੱਥੇ ਇੱਟਾਂ ਪਕਾਈਆਂ ਜਾਂਦੀਆਂ ਨੇ ਕਿੰਨੀ ਅੱਗ ਹੁੰਦੀ ਹੈ। ਉੱਥੇ ਘੋੜਾ ਡਰ ਗਿਆ। ਘੋੜਾ ਡਰ ਕੇ ਇੱਕੋ ਦਮ ਸੰਗਤ ਜੀਓ ਉਹ ਘੋੜਾ ਨਾ ਅੱਗ ਵਿੱਚ ਜਾ ਡਿੱਗਿਆ, ਨਾਲੇ ਜਾਣੀ ਕਿ ਉਹ ਸੁਲਹੀ ਖਾਨ ਮੱਚ ਗਿਆ। ਸੁਲਹੀ ਮੁਆ ਹੋਏ ਨਾ ਪਾਕ, ਕਿਉਂਕਿ ਜਿਹੜੀ ਮੁਸਲਮਾਨ ਨੇ ਉਹ ਬੰਦੇ ਨੂੰ ਦੱਬਦੇ ਨੇ, ਖਾ ਕੇ ਸਪੁਰਦ ਕਰਦੇ ਨੇ ਤੇ ਆਪਾਂ ਅਗਨ ਭੇਟ ਕਰਦੇ ਹਾਂ। ਸੋ ਇਸ ਤਰ੍ਹਾਂ ਕਰਕੇ ਉਹ ਜਿਹੜਾ ਜੇ ਕੋਈ ਮੁਸਲਮਾਨ ਮੱਚ ਕੇ ਮਰ ਜਾਣਾ ਬਹੁਤ ਬੁਰਾ ਗਿਣਿਆ ਜਾਂਦਾ, ਨਾ ਪਾਕ ਅਪਵਿੱਤਰ ਮੰਨਿਆ ਜਾਂਦਾ, ਮੰਨਿਆ ਜਾਂਦਾ। ਸੋ ਇਹ ਜੇ ਕੋਈ ਕਿਸੇ ਤੁਹਾਨੂੰ ਕੋਈ ਤੰਗ ਵੀ ਕਰਦਾ ਨਾ, ਲਗਾਤਾਰ ਇਸ ਦਾ ਜਾਪ ਕਰੋ, ਜਾਣੀ ਕਿ ਸੱਚੇ ਪਾਤਸ਼ਾਹ ਮਹਾਰਾਜ ਰੱਖਿਆ ਕਰਨਗੇ। ਜੇ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਜੇ ਕੋਈ ਕਹਿੰਦਾ ਇਹ ਸ਼ਬਦ ਨਾਲ ਕੁਛ ਨਹੀਂ ਹੁੰਦਾ, ਵੈਰੀ ਟਲਦੇ ਨੇ, ਫਿਰ ਮਹਾਰਾਜ ਦਾ ਇਹ ਜਿਹੜਾ ਸ਼ਬਦ ਹੈ ਇਹ ਇਹਦਾ ਅਰਥ ਕਿਵੇਂ ਕਰੋਗੇ? ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਵੀ ਪ੍ਰਭੂ ਦੇ ਸਿਮਰਨ ਨਾਲ ਦੁਸ਼ਮਣ ਟਲ ਜਾਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਫਿਰ ਪਤਾ ਕੀ ਹੁੰਦਾ, ਮਹਾਰਾਜ ਸੋਚਦੇ ਨੇ, ਗੁਰੂ ਸਾਹਿਬ ਸੋਚਦੇ ਨੇ ਕਿ ਇਹ ਤਾਂ ਮੇਰੇ ਤੇ ਸਿੱਟਤੀ ਗੱਲ, ਹੁਣ ਮੈਨੂੰ ਰੱਖਿਆ ਕਰਨੀ ਪਊਗੀ। ਕਿਹਦੀ ਨੇ ਰੱਖਿਆ ਕੀਤੀ? ਦ੍ਰੋਪਦੀ ਦੀ ਕੀਤੀ ਨਹੀਂ, ਪ੍ਰਹਲਾਦ ਦੀ ਕੀਤੀ ਨਹੀਂ, ਕਿਹਦੀ ਨਹੀਂ ਕੀਤੀ ਹੈਗੀ? ਨਾਮਦੇਵ ਦੀ ਕੀਤੀ ਨਹੀਂ, ਕਬੀਰ ਦੀ ਕੀਤੀ ਨਹੀਂ, ਹੁਣ ਗੁਰਸਿੱਖਾਂ ਦੀ ਕਰਦੇ ਨਹੀਂ ਹੈਗੇ। ਇਹ ਸ- ਸੰਗਤ ਜੀ, ਇਹ ਮਹਾਰਾਜ ਤੋਂ ਟੁੱਟੇ ਹੋਏ ਗੁ- ਲੋਕਾਂ ਦੀ ਗੱਲਾਂ ਨਾ ਸੁਣੋ, ਤੁਸੀਂ ਬਸ ਬੰਦਗੀ ਕਰੋ ਤੇ ਦੁਸ਼ਮਣ ਆਪੇ ਮਰ ਖੱਪ ਜਾਣਗੇ। ਇਸ ਕਰਕੇ ਅ, ਨਿੰਦਕ ਇਉਂ ਹੋਈ ਝਰ ਪਰੀਐ ਜੋ ਕਾਲਰ ਕੀ ਭੀਤ। ਮਹਾਰਾਜ ਕਹਿੰਦੇ ਨਿੰਦਕ ਐਂ ਡਿੱਗ ਡਿੱਗ ਜਾਣਗੇ, ਜਿਵੇਂ ਕਹਿੰਦੇ ਕੱਚੀਆਂ ਕੰਧਾਂ ਤੇ ਲਿਉੜ ਹੁੰਦੇ ਸੀ ਨਾ, ਹੁਣ ਤਾਂ ਪਲਾਸਟਰ ਨੇ, ਉਹ ਜਾਣੀ ਕਿ ਆਪੇ ਲਿਉੜ ਡਿੱਗ ਜਾਂਦੇ ਸੀ ਥੱਲੇ। ਮਹਾਰਾਜ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਦੁਸ਼ਮਣ ਤੁਹਾਡੇ ਮਰ ਜਾਣਗੇ। ਇਹ ਸੁਲੀ ਖਾਨ ਦਾ ਸ਼ਬਦ ਸੀਗਾ, ਅ, ਉਹਦੇ ਪ੍ਰਥਾ ਉਚਾਰਿਆ ਸੀ, ਉੱਥੇ ਹੀ ਮਰ ਗਿਆ ਸੀ। ਜੇ ਤੁਹਾਨੂੰ ਕੋਈ ਦੁਸ਼ਮਣ ਤੰਗ ਕਰਦਾ ਹੈ, ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਲੈ ਕੇ ਮਹਾਰਾਜ ਸਾਡੀ ਰੱਖਿਆ ਕਰੋ, ਦੁਸ਼ਮਣ ਸਾਨੂੰ ਤੰਗ ਕਰਦਾ ਹੈ, ਦੁਸ਼ਮਣ ਤੋਂ ਛੁਟਕਾਰਾ ਸ਼ਬਦ ਆਏਗਾ। ਤਿੰਨ ਚਾਰ ਮਾਲਾ ਫੇਰ ਲਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ, ਦੇਖ ਸਜਾ ਕੇ ਸ਼ੁਰੂ ਕਰ ਦਿਓ, ਦੁਸ਼ਮਣ ਆਪਣੇ ਆਪ ਹੀ ਪਰਾਂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।